ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਆਪਣਾ ਟੌਪਿਕ ਹੋਊਗਾ, ਉਹ ਹੋਊਗਾ special status for any state। Special status ਦੀ ਗੱਲ ਕਿਉਂ ਆਈ? ਕਿਉਂਕਿ ਆਪਣੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਹੁਣ ਤੁਹਾਨੂੰ ਪਤਾ ਰੀਸੈਂਟਲੀ ਮੀਟਿੰਗ ਹੋਈ ਸੀ, ਆਲ ਪਾਰਟੀ ਮੀਟਿੰਗ ਸੱਦੀ ਗਈ ਸੀ ਪਾਣੀਆਂ ਦੇ ਮੁੱਦੇ 'ਤੇ। ਜਦੋਂ ਕਿ ਹੁਣ ਆਪਣੇ ਤੋਂ ਹਰਿਆਣਾ ਪਾਣੀ ਦੀ ਮੰਗ ਕਰ ਰਿਹਾ, ਤਾਂ ਆਪਣੇ ਸੀ ਐਮ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਸਾਰੀ ਆਲ ਪਾਰਟੀ ਮੀਟਿੰਗ ਸੱਦੀ ਸੀ ਇਹ ਡਿਸਕਸ ਕਰਨ ਵਾਸਤੇ। ਉਦੋਂ ਇਹ ਮੁੱਦਾ ਜਾਖੜ ਸਾਹਿਬ ਨੇ ਲਿਆਂਦਾ ਕਿ ਮੈਂ ਸੈਂਟਰ ਤੋਂ ਡਿਮਾਂਡ ਕਰੂੰਗਾ ਕਿ ਪੰਜਾਬ ਨੂੰ ਸਪੈਸ਼ਲ ਸਟੇਟਸ ਦਿੱਤਾ ਜਾਵੇ। ਹੁਣ ਸਪੈਸ਼ਲ ਸਟੇਟਸ ਨੂੰ ਸਮਝੀਏ ਈਜ਼ੀ ਲੈਂਗੁਏਜ, ਕੀ ਹੁੰਦਾ ਸਪੈਸ਼ਲ ਸਟੇਟਸ? ਸਪੈਸ਼ਲ ਸਟੇਟਸ ਦਾ ਮਤਲਬ ਹੈ ਜਦੋਂ ਸੈਂਟਰ ਸਰਕਾਰ ਤੋਂ ਕੋਈ ਸਟੇਟ ਮੰਗ ਕਰਦਾ ਹੈ ਐਕਸਟਰਾ ਹੈਲਪ ਲਈ, ਐਕਸਟਰਾ ਕੋਈ ਬਜਟ ਲਈ, ਉਹਨੂੰ ਆਪਾਂ ਸਪੈਸ਼ਲ ਸਟੇਟਸ ਕਹਿੰਦੇ ਹਾਂ। ਤਾਂ ਸਪੈਸ਼ਲ ਸਟੇਟਸ ਹੋਣ ਵਾਸਤੇ ਕੋਈ ਚਾਰ ਕੰਡੀਸ਼ਨਾਂ ਨੇ ਜੀ। ਹੁਣ ਪਹਿਲੀ ਕੰਡੀਸ਼ਨ ਕੀ ਹੈ ਜੀ? ਪਹਿਲੀ ਕੰਡੀਸ਼ਨ ਹੈ ਕਿ ਉਹ ਡਿਫੀਕਲਟ ਹਿਲੀ ਟੈਰੇਨਸ, ਮਤਲਬ ਦਾ ਮਤਲਬ ਕਿ ਜਿਵੇਂ ਪਹਾੜੀ ਏਰੀਆ ਉੱਥੇ ਜਾਣਾ ਬਹੁਤ ਮੁਸ਼ਕਲ ਹੈ, ਹੈ ਨਾ, ਤਾਂ ਉਹ ਉਹ ਸਟੇਟ ਸਪੈਸ਼ਲ ਸਟੇਟਸ ਲੈ ਸਕਦੇ ਨੇ। ਦੂਜੀ ਕੰਡੀਸ਼ਨ ਕੀ ਹੈ ਜੀ? ਦੂਜੀ ਕੰਡੀਸ਼ਨ ਹੈ ਜੀ ਲੋ ਪਾਪੂਲੇਸ਼ਨ ਡੈਂਸਿਟੀ, ਮਤਲਬ ਕਿਸੇ ਸਟੇਟ ਦੇ ਵਿੱਚ ਜਿਹੜੀ ਪਾਪੂਲੇਸ਼ਨ ਆ ਉਹ ਬਹੁਤ ਥੋੜ੍ਹੀ ਹੋਵੇ, ਇਹ ਸੈਕਿੰਡ ਉਹਦੀ ਕੰਡੀਸ਼ਨ ਹੈ। ਥਰਡ ਕੰਡੀਸ਼ਨ ਹੈਗੀ ਹੈ ਜੀ ਇੰਟਰਨੈਸ਼ਨਲ ਬਾਰਡਰ, ਵੀ ਕਿਸੇ ਸਟੇਟ ਦਾ ਇੰਟਰਨੈਸ਼ਨਲ ਕਿਸੇ ਹੋਰ ਦੇਸ਼ ਨਾਲ ਬਾਰਡਰ ਲੱਗਦਾ ਹੋਵੇ, ਅਤੇ ਉਸ ਇਸ ਕੰਡੀਸ਼ਨ 'ਚ ਪੰਜਾਬ ਟਿਕ ਹੁੰਦਾ ਕਿਉਂਕਿ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਹੈ। ਫੋਰਥ ਇਹਦੇ 'ਚ ਹੈਗੀ ਹੈ ਜੀ ਕੰਡੀਸ਼ਨ ਇਕਨੋਮਿਕ ਅਤੇ ਇਨਫਰਾਸਟਰਕਚਰ ਬੈਕਵਰਡਨੈਸ, ਵੀ ਜਿਹੜੇ ਸਟੇਟ ਇਕਨੋਮਿਕਲੀ ਬੈਕਵਰਡ ਹੈ, ਉਹਦੇ 'ਚ ਇਨਫਰਾਸਟਰਕਚਰ ਹੈ ਨਹੀਂ ਗਾ, ਤਾਂ ਉਹਨਾਂ ਦੇ ਜਿਹੜੇ ਉੱਥੋਂ ਦੇ ਲੋਕ ਹੈ ਉਹਨਾਂ ਦੀ ਇਨਕਮ ਵੀ ਥੋੜ੍ਹੀ ਹੈ, ਉਹ ਇਸ ਸਪੈਸ਼ਲ ਸਟੇਟਸ ਦੇ ਵਿੱਚ ਆਉਂਦੇ ਨੇ। ਤਾਂ ਹੋਰ ਇਹਦੇ 'ਚ ਡਿਸਕਸ ਕਰੀਏ ਤਾਂ ਪੰਜਾਬ ਇਸ ਲਈ ਕਿਉਂ ਆਪਦਾ ਆਪਦੇ ਆਪ ਨੂੰ ਕਹਿ ਰਿਹਾ ਕਿ ਸਾਨੂੰ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਤਾਂ ਹੁਣ ਕਿੱਥੇ ਸਫਰ ਹੋਣਾ ਪੈਂਦਾ ਪੰਜਾਬ ਨੂੰ? ਜਿਹੜੇ ਪੰਜਾਬ ਦੇ ਕਿਸਾਨ ਹੈ, ਜਦੋਂ ਹੁਣ ਆਪਾਂ ਦੇਖਿਆ ਹੀ ਸੀ ਰੀਸੈਂਟ ਵਾਰ ਲੱਗੀ ਹੈ, ਉੱਥੇ ਜਿਹੜੇ ਡਰੋਨ ਨੇ ਉਹ ਜਿੱਥੇ ਡਿੱਗਦੇ ਨੇ ਉਹ ਖੇਤੀ ਦਾ ਨੁਕਸਾਨ ਕਰਦੇ ਨੇ ਕਿਸਾਨ ਦੀ ਦਾ। ਜਿਹੜੇ ਵਪਾਰੀ ਹੈ ਪੰਜਾਬ ਦੇ ਉਹ ਜ਼ਿਆਦਾ ਨੁਕਸਾਨ ਜਾਂਦੇ ਨੇ। ਤਾਂ ਇੱਕ ਜਿਹੜਾ ਆਪਣਾ ਪੰਜਾਬ ਆ ਉਹ ਮੇਜਰ ਸੈਕਰੀਫਾਈਸ, ਉਹ ਆਪਦੀਆਂ ਜਾਨਾਂ ਵੀ ਆਪਾਂ ਦੇਸ਼ ਲਈ ਦਿੰਦੇ ਹਾਂ, ਬਾਰਡਰਾਂ 'ਤੇ ਆਪਣੇ ਜਵਾਨ ਬੈਠੇ ਨੇ ਪੰਜਾਬ ਦੇ। ਇਸ ਲਈ ਜਾਖੜ ਸਾਹਿਬ ਨੇ ਇਹ ਸਪੈਸ਼ਲ ਸਟੇਟਸ ਦੀ ਮੰਗ ਕੀਤੀ ਹੈ ਸੈਂਟਰ ਤੋਂ। ਤਾਂ ਹੁਣ ਤੁਸੀਂ ਰੀਸੈਂਟਲੀ ਦੇਖਿਆ ਵੀ ਹੋਊਗਾ ਕਿ ਆਪਾਂ ਜੇ ਦੇਖੀਏ ਵੀ ਵਪਾਰ ਦੇ ਅਕੋਰਡਿੰਗ ਜਦੋਂ ਆਪਣਾ ਜਿਹੜੀ ਟਰੇਡ ਚੱਲਦੀ ਹੈ, ਆਪਣਾ ਵਪਾਰ ਚੱਲਦਾ, ਹੁਣ ਜਦੋਂ ਐਸਕਲੇਸ਼ਨ ਵਧੇ ਹੈ, ਪਾਕਿਸਤਾਨ ਨਾਲ ਆਪਣਾ ਤਲਖੀ ਵਧੀ ਹੈ, ਤਾਂ ਅਟਾਰੀ ਵਾਹਗਾ ਬਾਰਡਰ ਬੰਦ ਹੋ ਗਿਆ। ਦੇਖੋ, ਅਟਾਰੀ ਵਾਹਗਾ ਬਾਰਡਰ ਦੇ ਰਾਹੀਂ ਕਿੰਨਾ ਵਪਾਰ ਹੁੰਦਾ ਸੀ, ਉਹ ਸਾਰਾ ਜਿਹੜਾ ਨੁਕਸਾਨ ਹੈ ਉਹ ਕਿਹਨੂੰ ਜਾ ਰਿਹਾ? ਪੰਜਾਬ ਸਟੇਟ ਨੂੰ ਜਾ ਰਿਹਾ। ਇਸ ਕਰਕੇ ਜਾਖੜ ਸਾਹਿਬ ਨੇ ਮੰਗ ਕੀਤੀ ਹੈ ਵੀ ਜਿੰਨਾ ਪੰਜਾਬ ਨੂੰ ਇਹ ਨੁਕਸਾਨ ਹੈ, ਇਹਦੀ ਸੈਂਟਰ ਭਰਪਾਈ ਕਰੇ, ਤਾਂ ਇਹ ਵਧੀਆ ਮੁੱਦਾ ਹੈ। ਉਹਨਾਂ ਨੇ ਵਧੀਆ ਇੱਕ ਮੁੱਦਾ ਚੱਕ ਚੱਕਿਆ। ਤਾਂ ਇੱਕ ਕੋਈ ਸਿਕਿਉਰਿਟੀ ਰਿਸਕ ਵੀ ਆਪਾਂ ਨੂੰ ਰਹਿੰਦਾ ਹੀ ਆ, ਹਾਂਜੀ, ਕਿਉਂਕਿ ਆਪਾਂ ਬਾਰਡਰ 'ਤੇ ਆ ਗਏ, ਸਿਕਿਉਰਿਟੀ ਵੀ ਇਸ਼ੂ ਹੈਗਾ ਆਪਣਾ। ਤਾਂ ਇਹ ਮਿਲੂ ਕਿਵੇਂ, ਆਪਾਂ ਕਹੀਏ ਕਿਵੇਂ ਮਿਲ ਸਕਦਾ ਇਹ? ਇਹ ਆਪਣੇ ਸੰਵਿਧਾਨ 'ਚ ਤਾਂ ਇਹਦਾ ਕੋਈ ਪ੍ਰਵਿਧਾਨ ਹੈ ਨਹੀਂਗਾ, ਪਰ ਜਿਹੜਾ ਫਿਫਥ ਫਾਈਨਾਂਸ ਕਮਿਸ਼ਨ ਹੈ, ਜਿਹਦੇ ਕਿ ਚੇਅਰ ਕੀਤਾ ਜਾਂਦਾ ਮਹਾਵੀਰ ਤਿਆਗੀ ਦੁਆਰਾ, ਉਹਦੇ ਅਕੋਰਡਿੰਗ ਆਪਣਾ ਇੱਕ ਐਸ ਸੀ ਐਸ ਹੁੰਦਾ, ਉਹਨੂੰ ਕਹਿੰਦੇ ਆ ਸਪੈਸ਼ਲ ਕੈਟਾਗਰੀ ਸਟੇਟਸ। ਇਹ ਸਟਾਰਟ ਕਦੋਂ ਹੋਇਆ ਸੀਗਾ ਜੀ? ਇਹ ਸਟਾਰਟ ਹੋਇਆ ਸੀਗਾ ਜੀ ਅਪ੍ਰੈਲ ਉੱਨੀ ਸੌ ਉਣਾਹਠ, ਉੱਨੀ ਸੌ ਉਣਹੱਤਰ ਦੇ ਵਿੱਚ ਇਹ ਸਟਾਰਟ ਹੋਇਆ ਸੀਗਾ, ਜਿਹਦੇ ਵਿੱਚ ਜਿਹੜੀ ਗ੍ਰਾਂਟ ਸੈਂਟਰ ਦਿੰਦੀ ਹੈ ਨਾ, ਜੇ ਮੰਨ ਲਓ ਇੱਕ ਆਪਾਂ ਐਗਜ਼ਾਮਪਲ ਲੈਂਦੇ ਹਾਂ, ਜੇ ਕਿਸੇ ਸੈਂਟਰ ਸਰਕਾਰ ਨੇ ਹੰਡਰਡ ਪਰਸੈਂਟ ਗ੍ਰਾਂਟ ਦਿੱਤੀ ਕਿਸੇ ਸਟੇਟ ਨੂੰ, ਜਦੋਂ ਤੁਹਾਨੂੰ ਐਸ ਸੀ ਐਸ ਦਾ ਸਟੇਟਸ ਮਿਲ ਜਾਂਦਾ ਹੈ ਤਾਂ ਜਿਹੜੀ ਨੱਬੇ ਪਰਸੈਂਟ ਜਿਹੜੀ ਆਪਾਂ ਕਹਿੰਦੇ ਹਾਂ ਗ੍ਰਾਂਟ ਹੁੰਦੀ ਹੈ, ਉਹ ਇੱਕ ਆਪਾਂ ਮੋੜਨੀ ਨਹੀਂ ਹੁੰਦੀ। ਦਸ ਪਰਸੈਂਟ ਤਾਂ ਲੋਨ ਦਿੰਦੀ ਹੈ ਅਤੇ ਨੱਬੇ ਪਰਸੈਂਟ ਤੁਹਾਨੂੰ ਸੈਂਟਰ ਸਰਕਾਰ ਦੇ ਦਿੰਦੀ ਹੈ ਗ੍ਰਾਂਟ ਦੇ ਤੌਰ 'ਤੇ, ਜਿਹਨੂੰ ਆਪਾਂ ਰੀਪੇ ਨਹੀਂ ਕਰਨਾ ਹੁੰਦਾ। ਅਤੇ ਹੁਣ ਜਿਨ੍ਹਾਂ ਨੂੰ ਇਸ ਐਸ ਸੀ ਐਸ ਕੈਟਾਗਰੀ 'ਚ ਨਹੀਂ ਹੈਗੇ, ਜਿਵੇਂ ਹੁਣ ਪੰਜਾਬ ਹੁਣ ਨਹੀਂ ਹੈਗਾ, ਤਾਂ ਕੀ ਹੋ ਰਿਹਾ ਆਪਾਂ ਨੂੰ? ਆਪਾਂ ਨੂੰ ਜੇ ਸਰਕਾਰ ਹੰਡਰਡ ਪਰਸੈਂਟ ਪੈਸਾ ਦੇਊਗੀ, ਸੱਤਰ ਪਰਸੈਂਟ ਤਾਂ ਲੋਨ ਦੇ ਤੌਰ 'ਤੇ ਦੇਊਗੀ ਵੀ ਆਪਾਂ ਨੂੰ ਉਹ ਪੈਸਾ ਲੋਨ ਚੁਕਾਉਣਾ ਪਊਗਾ, ਅਤੇ ਤੀਹ ਪਰਸੈਂਟ ਇਹਦੇ 'ਚ ਗ੍ਰਾਂਟ ਸ਼ਾਮਿਲ ਹੈ। ਤਾਂ ਇਹਦੇ ਵਿੱਚ ਹੋਰ ਵੀ ਜਦੋਂ ਆਪਾਂ ਨੂੰ ਇਹ ਸਟੇਟਸ ਮਿਲ ਜਾਂਦਾ ਤਾਂ ਟੈਕਸ ਬੈਨੀਫਿਟਸ ਮਿਲਦੇ ਨੇ ਸੈਂਟਰ ਦੁਆਰਾ, ਉਹ ਉਹਨੂੰ ਸਪੈਸ਼ਲ ਪਲਾਨ ਅਸਿਸਟੈਂਟ ਕਹਿ ਦਿੰਦੇ ਆ ਜੀ। ਤਾਂ ਹੋਰ ਹੋਰ ਜ਼ਿਆਦਾ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਆਪਾਂ ਦੇਖਦੇ ਹਾਂ ਵੀ ਕਿਹੜੇ ਕਿਹੜੇ ਸਟੇਟਸ ਨੂੰ ਇਹ ਪਹਿਲਾਂ ਤੋਂ ਮਿਲਿਆ ਹੋਇਆ ਹੈ, ਜਿਨ੍ਹਾਂ ਨੂੰ ਇਹ ਸਪੈਸ਼ਲ ਸਟੇਟਸ ਦਾ ਦਰਜਾ ਮਿਲਿਆ ਹੋਇਆ, ਉਹ ਕਿਹੜੇ ਕਿਹੜੇ ਸਟੇਟਸ ਨੇ? ਜੰਮੂ ਕਸ਼ਮੀਰ, ਅਸਾਮ, ਮਣੀਪੁਰ, ਮਿਜ਼ੋਰਮ, ਨਾਗਾਲੈਂਡ, ਤ੍ਰਿਪੁਰਾ, ਸਿੱਕਿਮ, ਅਰੁਣਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਐਂਡ ਉੱਤਰਾਖੰਡ। ਤਾਂ ਆਪਾਂ ਸੈਵਨ ਸਿਸਟਰਸ ਤਾਂ ਆ ਹੀ ਗਈਆਂ ਸਾਰੀਆਂ ਦੇ, ਜਿਨ੍ਹਾਂ 'ਚ ਆਪਾਂ ਗਏ ਸਿੱਕਮ ਆ ਗਿਆ ਜੀ, ਹੈ ਨਾ, ਇਹ ਸੈਵਨ ਸੈਵਨ ਸਿਸਟਰਸ ਵੀ ਕਿਹਾ ਜਾਂਦਾ। ਇਹ ਸਾਰੇ ਹੀ ਸਟੇਟ ਇਹਦੇ 'ਚ ਸ਼ਾਮਿਲ ਨੇ, ਕਿਉਂਕਿ ਇੱਥੋਂ ਐ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਇੱਥੋਂ ਦੀ ਟੈਰਨ ਹੈ ਡਿਫੀਕਲਟ ਬਹੁਤ ਹੈ, ਜਾਣਾ ਆਉਣਾ ਬਹੁਤ ਔਖਾ ਹੈ ਕਿਉਂਕਿ ਪਹਾੜੀ ਏਰੀਆ ਹੈ। ਤਾਂ ਇਹ ਸਟੇਟਸ ਇਕੱਲਾ ਪੰਜਾਬ ਨੇ ਨਹੀਂ ਡਿਮਾਂਡ ਕੀਤੀ, ਇਹ ਸਟੇਟਸ ਦੀ ਇੱਦੋਂ ਹੀ ਪਹਿਲਾਂ ਮੰਨ ਲਓ ਬਿਹਾਰ ਕਰ ਚੁੱਕਿਆ, ਆਂਧਰ ਪ੍ਰਦੇਸ਼ ਕਰ ਚੁੱਕਿਆ, ਪਰ ਉਹਨਾਂ ਨੂੰ ਹਜੇ ਤੱਕ ਇਹ ਸਟੇਟਸ ਨਹੀਂ ਮਿਲਿਆ। ਤਾਂ ਆਪਾਂ ਹੋਪ ਕਰਦੇ ਹਾਂ, ਵੈਸੇ ਤਾਂ ਇਸ ਸਪੈਸ਼ਲ ਸਟੇਟਸ ਦੀ ਲੋੜ ਹੀ ਨਹੀਂ ਸੀ ਪੰਜਾਬ ਨੂੰ, ਪਰ ਪਿੱਛੇ ਜੋ ਸਰਕਾਰਾਂ ਰਹੀਆਂ ਤਾਂ ਸਭ ਨੂੰ ਪਤਾ ਹੈ ਜੀ ਪੰਜਾਬ ਬਹੁਤ ਜ਼ਿਆਦਾ ਕਰਜ਼ਾਈ ਹੋ ਗਿਆ। ਜਦੋਂ ਜ਼ਿਆਦਾ ਕਰਜ਼ਾਈ ਹੋ ਗਿਆ ਤਾਂ ਅੱਜ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦਾ ਜ਼ਿਆਦਾ ਪੈਸਾ ਤਾਂ ਜਿਹੜੇ ਆਪਾਂ ਪਹਿਲਾਂ ਲੋਨ ਚੱਕਿਆ ਉੱਧਰ ਹੀ ਜਾ ਰਿਹਾ, ਤਾਂ ਡਿਵੈਲਪਮੈਂਟ ਵਾਸਤੇ ਤਾਂ ਲੱਗ ਹੀ ਨਹੀਂ ਰਿਹਾ। ਜਿਹਦੇ ਵਿੱਚ ਆਪਣੀ ਐਜੂਕੇਸ਼ਨ ਆ ਗਈ, ਹੈਲਥ ਆ ਗਈ, ਉਹਦੇ 'ਤੇ ਪੈਸਾ ਕਿਵੇਂ ਲੱਗੂ? ਕਿਉਂਕਿ ਪੈ ਪਹਿਲਾਂ ਹੀ ਪੰਜਾਬ ਬਹੁਤ ਜ਼ਿਆਦਾ ਕਰਜ਼ਾਈ ਹੋ ਚੁੱਕਿਆ।
ਤਾਂ ਇਹ ਆਪਣੀ ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਇਹ ਜੇ ਆਪ ਕਿਸੇ ਸਟੇਟ ਕੋਲ ਪੈਸਾ ਹੋਊਗਾ ਤਾਂ ਉਹ ਵੈਲਨੈਸ ਵਾਸਤੇ, ਹੈਲਥ ਵਾਸਤੇ ਅਤੇ ਐਜੂਕੇਸ਼ਨ 'ਤੇ ਲਾ ਸਕੂਗਾ। ਤਾਂ ਆਪਾਂ ਨੂੰ ਆਪਾਂ ਹੋਪ ਕਰਦੇ ਹਾਂ ਕਿ ਆਪਣਾ ਪੰਜਾਬ ਰੰਗਲਾ ਪੰਜਾਬ ਬਣੇ ਅਤੇ ਆਉਣ ਵਾਲੇ ਟਾਈਮ 'ਤੇ ਪੰਜਾਬ ਹੋਰ ਵੀ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਪੰਜਾਬ ਸਾਰੇ ਹਿੰਦੁਸਤਾਨ 'ਚ, ਸਾਰੇ ਭਾਰਤ 'ਚ ਇੱਕ ਮੋਹਰੀ ਸਟੇਟ ਸੀ, ਉਹ ਆਪਾਂ ਬਣਨਾ ਦੇਖਣਾ ਚਾਹੁੰਦੇ ਹਾਂ। ਔਰ ਇਹਦੇ ਨਾਲ ਸਹਿਮਤ ਹੋਣਗੇ ਸਾਰੇ ਪੰਜਾਬੀ ਵੀ ਸਾਡਾ ਪੰਜਾਬ ਸਭ ਤੋਂ ਮੂ ਆਪਾਂ ਇੱਕ ਮੂਹਰਲੀ ਕਤਾਰ 'ਚ ਹੋਈਏ, ਉਹ ਭਲਾ ਤਾਂ ਹੈਲਥ ਦੇ ਮਾਮਲੇ 'ਚ ਹੋਵੇ, ਭਲਾ ਐਜੂਕੇਸ਼ਨ ਦੇ ਮਾਮਲੇ 'ਚ ਹੋਵੇ ਜਾਂ ਸਪੋਰਟਸ ਦੇ ਮਾਮਲੇ 'ਚ ਵੀ। ਆਪਾਂ ਇਹ ਚਾਹੁੰਦੇ ਹਾਂ ਵੀ ਆਪਣਾ ਪੰਜਾਬ ਅੱਗੇ ਜਾਵੇ। ਸੋ ਅੱਜ ਦਾ ਜਿਹੜਾ ਟੋਪਿਕ ਸੀ ਉਹ ਇੰਨਾ ਹੀ ਸੀ। ਹੋਪ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਤੁਸੀਂ ਇਹਨੂੰ ਵੱਧ ਤੋਂ ਵੱਧ ਫੋਰਵਰਡ ਕਰਨਾ। ਧੰਨਵਾਦ ਜੀ।